ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ। ਦੋਸਤੋ, ਅੱਜ ਕੱਲ੍ਹ ਬੜੇ ਜ਼ਿਆਦਾ ਜ਼ਿਮੀਂਦਾਰ ਲਗਭਗ ਚਾਰ ਜਿਹੜੀਆਂ ਚਿੰਤਾ ਉਹਨਾਂ ਦੇ ਵਿੱਚ ਆਪਾਂ ਨੂੰ ਵੱਡੇ ਪੱਧਰ ਤੇ ਵੇਖਣ ਨੂੰ ਮਿਲੀ ਜਾਂਦੀਆਂ ਨੇ। ਪਹਿਲੇ ਨੰਬਰ ਤੇ ਜਿਹੜੀ ਜ਼ਿਆਦਾਤਰ ਜਿਹੜੀਆਂ ਅਗੇਤੀਆਂ ਬੀਜੀਆਂ ਕਣਕਾਂ ਨੇ, ਉਹ ਜਿਹੜੇ ਜ਼ਿਮੀਂਦਾਰ ਨੇ ਉਹਨਾਂ ਦੀ ਚਿੰਤਾ ਹੈ ਕਿ ਕਣਕ ਨਾਲੀ ਚੜ੍ਹੀ ਜਾਂਦੀ ਏ, ਕਿ ਇਸ ਕਣਕ ਦਾ ਝਾੜ ਆਪਾਂ ਨੂੰ ਕਿਹੋ ਜਿਹਾ ਵੇਖਣ ਨੂੰ ਮਿਲੇਗਾ, ਇਹਦਾ ਝਾੜ ਕਿੰਨਾ ਕੁ ਘਟੇਗਾ ਜਾਂ ਘਟਣ ਤੋਂ ਬਚਾਉਣ ਦੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਹੁਣ ਦੂਸਰੇ ਨੰਬਰ ਤੇ ਬੜੇ ਜ਼ਿਆਦਾ ਜ਼ਿਮੀਂਦਾਰ ਨੇ ਜਿਨ੍ਹਾਂ ਦੀ ਕਣਕ ACM 9 ਦੇ ਨਾਲ, ਸ਼ਗਨ 2111 ਦੇ ਨਾਲ, ਮੈਟਰੀ ਦੇ ਨਾਲ, ਐਕਸਲ ਦੇ ਨਾਲ ਜਦੋਂ ਆਪਾਂ ਕੰਬੀਨੇਸ਼ਨ ਬਣਾ ਕੇ ਕਰਦੇ ਹਾਂ ਤਾਂ ਉਹਦੇ ਨਾਲ ਕਣਕਾਂ ਸੜ ਗਈਆਂ ਨੇ, ਉੱਤੋਂ ਮੱਚ ਗਈਆਂ ਨੇ। ਉਹਨੂੰ ਸਹੀ ਕਰਨ ਦੇ ਵਾਸਤੇ, ਠੀਕ ਕਰਨ ਦੇ ਵਾਸਤੇ, ਉਹਦਾ ਝਾੜ ਘਟਣ ਤੋਂ ਬਚਾਉਣ ਦੇ ਵਾਸਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, ਇਹ ਸਵਾਲ ਆਪਾਂ ਨੂੰ ਜ਼ਿਆਦਾਤਰ ਜਿਹੜਾ ਵੇਖਣ ਨੂੰ ਮਿਲਦਾ ਹੈ। ਤੇ ਤੀਸਰੇ ਨੰਬਰ ਤੇ ਜਿਹੜੇ ਜ਼ਿਮੀਂਦਾਰ ਹਾਲੇ ਚਿੰਤਾ ਦੇ ਵਿੱਚ ਨੇ, ਕਣਕ ਨੇ ਫੁਟਾਰਾ ਘੱਟ ਕੀਤਾ ਹੈ, ਤੀਲਾ ਤੀਲਾ ਖਲੋਤੀ ਏ, ਜ਼ਿਆਦੇ ਦਿਨਾਂ ਦੀ ਹੋ ਚੁੱਕੀ ਏ, ਉੱਤੋਂ ਠੰਡ ਪਈ ਜਾਂਦੀ ਏ, ਤੇ ਕਣਕ ਦਾ ਫੁਟਾਰਾ ਕਰਾਉਣ ਦੇ ਵਾਸਤੇ, ਝਾੜ ਚੰਗੇ ਦੇ ਵਾਸਤੇ ਆਪਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਕੀ ਕਰਨਾ ਚਾਹੀਦਾ, ਇਹ ਸਵਾਲ ਹੁੰਦਾ ਹੈ। ਤੇ ਨਾਲ ਦੀ ਨਾਲ ਚੌਥੇ ਨੰਬਰ ਤੇ ਜਿਹੜੇ ਨਦੀਨ ਹਾਲੇ ਤੱਕ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਖਲੋਤੇ ਨੇ, ਜਿਨ੍ਹਾਂ ਕਣਕਾਂ ਦੇ ਵਿੱਚ, ਉਹ ਵੀ ਬੜੇ ਵੱਡੇ ਪੱਧਰ ਤੇ ਇੱਕ ਚਿੰਤਾ ਬਣੀ ਹੈ ਜ਼ਿਮੀਂਦਾਰਾਂ ਦੇ ਵਾਸਤੇ ਕਿ ਉਹਨਾਂ ਦੇ ਲਈ ਹੁਣ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ। ਸੋ ਇਸ ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਤੁਸੀਂ ਵੇਖਿਓ ਜੀ, ਇਹਨਾਂ ਸਾਰੀਆਂ ਚੀਜ਼ਾਂ ਦਾ ਮੈਂ ਹੱਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗਾ। ਜਿਹੜੀਆਂ ਕਣਕਾਂ ਖਰਾਬ ਨੇ, ਪੀਲੀਆਂ ਨੇ, ਤੀਲੀ ਤੀਲੀ ਖਲੋਤੀਆਂ ਨੇ, ਉਹਨਾਂ ਦੇ ਵਾਸਤੇ ਬਿਲਕੁਲ ਇੱਕ ਵਧੀਆ ਜਿਹੜਾ ਤਰੀਕਾ ਉਹ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਜੇਕਰ ਉਹਦੀ ਵਰਤੋਂ ਤੁਸੀਂ ਕਰਦੇ ਹੋ ਤਾਂ ਤੁਹਾਡੀ ਕਣਕ ਦਾ ਝਾੜ ਕਿਸੇ ਵੀ ਹਾਲਤ ਦੇ ਵਿੱਚ ਜ਼ਿਆਦਾ ਨਹੀਂ ਘਟੂਗਾ, ਇਹ ਮੇਰੀ ਤੁਹਾਨੂੰ ਬਿਲਕੁਲ ਗਰੰਟੀ ਹੈ। ਝਾੜ ਦੋਸਤੋ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ ਕਿ ਝਾੜ ਜ਼ਿਆਦਾਤਰ ਜਿਹੜਾ ਹੈ ਉਹ ਕੁਦਰਤ ਦੇ ਉੱਤੇ ਹੀ ਜਿਹੜਾ ਡਿਪੈਂਡ ਹੁੰਦਾ ਹੈ, ਨਿਰਭਰ ਹੁੰਦਾ ਹੈ, ਆਪਣੇ ਹੱਥ 100% ਝਾੜ ਨਹੀਂ ਹੁੰਦਾ। ਪਰ ਇਹਦਾ ਮਤਲਬ ਇਹ ਵੀ ਨਹੀਂ ਹੈ ਕਿ ਆਪਾਂ ਮਿਹਨਤ ਕਰਨੀ ਛੱਡ ਦਈਏ। ਬਾਪੂ ਨਾਨਕ ਨੇ ਐਂਡ ਦੇ ਵਿੱਚ ਜਾ ਕੇ ਵੇਖਣਾ ਹੈ ਕਿ ਜਿਹੜੀ ਆਪਾਂ ਮਿਹਨਤ ਕੀਤੀ ਹੈ ਉਹਦੇ ਵਿੱਚੋਂ ਕਿੰਨੇ ਕੁ ਦਾਣੇ ਉਹਨੇ ਆਪਾਂ ਨੂੰ ਦੇਣੇ ਨੇ, ਕਿੰਨੀ ਕੁ ਔਕਾਤ ਹੈ ਆਪਣੀ, ਕਿੰਨੀ ਕੁ ਹੈਸੀਅਤ ਹੈ, ਕਿਹੋ ਜਿਹੇ ਆਪਾਂ, ਤੇ ਉਹਦੇ ਹਿਸਾਬ ਦੇ ਨਾਲ ਕਿੰਨੇ ਕੁ ਆਪਾਂ ਨੂੰ ਜਿਹੜੇ ਦਾਣੇ ਮਿਲਣੇ ਆ ਆਪਣੀ ਮਿਹਨਤ ਦੇ ਵਿੱਚੋਂ ਤੇ ਕਿੰਨਾ ਕੁ ਆਪਾਂ ਨੂੰ ਫਲ ਨਹੀਂ ਮਿਲਣਾ। ਪਰ ਜੇ ਆਪਾਂ ਮਿਹਨਤ ਕਰਾਂਗੇ ਨਹੀਂ, ਮਿਹਨਤ ਕੀਤੀ ਨਹੀਂ ਹੋਵੇਗੀ ਤੇ ਉਹਦੇ ਵਿੱਚੋਂ ਫਲ ਫਿਰ ਆਪਾਂ ਨੂੰ ਮਿਲੇਗਾ ਕਿਹਦੇ ਵਿੱਚੋਂ? ਇਸ ਕਰਕੇ ਆਪਣਾ ਕਰਮ ਕਰਨਾ, ਮਿਹਨਤ ਕਰਨੀ ਤਾਂ ਜ਼ਰੂਰ ਹੈ। ਜਿਹੜੇ ਲੋਕ ਕਹਿੰਦੇ ਆ ਕਿ ਆਪਾਂ ਨੂੰ ਬਿਲਕੁਲ ਕੁਦਰਤ ਦੇ ਉੱਤੇ ਹੀ ਛੱਡ ਦੇਣਾ ਚਾਹੀਦਾ ਹੈ, ਨਹੀਂ, ਇੱਦਾਂ ਨਹੀਂ ਗਾ। ਆਪਾਂ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ, ਆਪਣਾ ਕਰਮ ਕਰਦੇ ਰਹਿਣਾ ਚਾਹੀਦਾ ਹੈ। ਫਲ ਮਿਲਣਾ ਹੈ ਜਾਂ ਨਹੀਂ ਮਿਲਣਾ, ਝਾੜ ਮਿਲਣਾ ਹੈ ਜਾਂ ਨਹੀਂ ਮਿਲਣਾ, ਉਹ ਰੱਬ ਦੇ ਹੱਥ ਹੈ। ਆਪਾਂ ਆਪਣੀ ਮਿਹਨਤ ਜਿਹੜੀ ਆ ਉਹ ਬਿਲਕੁਲ ਕਦੇ ਵੀ ਨਹੀਂ ਛੱਡਣੀ। ਸੋ ਪਹਿਲੇ ਨੰਬਰ ਤੇ ਜਿਹੜੀਆਂ ਕਣਕਾਂ ਨਾਲੀ ਚੜ੍ਹੀ ਜਾਂਦੀਆਂ ਨੇ, ਉਹਨਾਂ ਜਿਹੜੀਆਂ ਅਗੇਤੀਆਂ ਬੀਜੀਆਂ ਨੇ ਅਕਤੂਬਰ ਦੇ ਮਹੀਨੇ ਦੇ ਵਿੱਚ ਜਾਂ ਨਵੰਬਰ ਦੇ ਪਹਿਲੇ ਹਫ਼ਤੇ ਦੇ ਵਿੱਚ ਜਿਹੜੀਆਂ ਕਣਕਾਂ ਬੀਜੀਆਂ ਗਈਆਂ ਨੇ, ਉਹ ਜ਼ਿਆਦਾਤਰ ਨਾਲੀ ਚੜ੍ਹਨ ਦੀ ਜਿਹੜੀ ਦਿੱਕਤ ਆ ਚੁੱਕੀ ਏ। ਤੁਸੀਂ ਘਬਰਾਓ ਨਾ ਬਿਲਕੁਲ ਵੀ, ਤੁਹਾਡੀ ਕਣਕ ਜੇਕਰ ਨਾਲੀ ਚੜ੍ਹ ਚੁੱਕੀ ਏ ਤਾਂ ਉਹਦਾ ਕੋਈ ਬਹੁਤ ਵੱਡੇ ਪੱਧਰ ਤੇ ਤੁਹਾਨੂੰ ਝਾੜ ਦੇ ਵਿੱਚ ਗਿਰਾਵਟ ਵੇਖਣ ਨੂੰ ਨਹੀਂ ਮਿਲੇਗੀ। ਜਿਹੜਾ ਨਾਲੀ ਤੁਹਾਡੀ ਕਣਕ ਚੜ੍ਹੀ ਏ ਉਹ ਹੀ ਇੱਕ ਤੀਲਾ ਹੁੰਦਾ ਹੈ ਜਿਹੜਾ ਪਹਿਲਾਂ ਦਾਣੇ ਦੇ ਵਿੱਚੋਂ ਪੁੰਗਰ ਕੇ ਬਾਹਰ ਆਉਂਦਾ ਹੈ, ਜਿਹੜਾ ਜਰਮੀਨੇਸ਼ਨ ਹੁੰਦਾ ਹੈ ਦਾਣੇ ਦਾ, ਜ਼ਿਆਦਾਤਰ ਕੇਸਾਂ ਦੇ ਵਿੱਚ ਉਹੋ ਹੀ ਜਿਹੜੇ ਤੀਲੇ ਨੇ ਉਹਨਾਂ ਦੇ ਵਿੱਚੋਂ ਹੀ ਸਿੱਟੇ ਜਿਹੜੇ ਆਪਾਂ ਨੂੰ ਦੇਖਣ ਨੂੰ ਮਿਲੇ ਨੇ। ਤਾਂ ਬਾਕੀ ਜਿਹੜੀਆਂ ਤੁਹਾਡੀਆਂ ਜਿੰਨੀਆਂ ਵੀ ਫੋਟਾਂ ਨੇ ਉਹ ਹਾਲੇ ਹੈਗੀਆਂ ਨੇ, ਉਹਨਾਂ ਦੀ ਪਛੇਤੀ ਜਿਹੜੀ ਸਿੱਟਾ ਨਿਕਲੇਗਾ। ਇਹਦੇ ਨਾਲ ਤੁਹਾਡਾ ਕੋਈ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਝਾੜ ਨਹੀਂ ਘਟੂਗਾ। ਜੇਕਰ ਕੋਈ ਮਾਈਨਰ ਝਾੜ ਘਟਦਾ ਹੈ ਤਾਂ ਉਹ ਆਪਾਂ ਜਾਣਦੇ ਹਾਂ ਕਿ ਮੌਸਮ ਦੀ ਮਾਰ ਦੇ ਕਾਰਨ ਆਪਾਂ ਨੂੰ ਕਈ ਵਾਰੀ ਅਗੇਤੀਆਂ ਕਣਕਾਂ ਦਾ, ਕਈ ਵਾਰੀ ਪਛੇਤੀਆਂ ਕਣਕਾਂ ਦਾ ਝਾੜ ਜਿਹੜਾ ਘੱਟ ਵੇਖਣ ਨੂੰ ਮਿਲ ਹੀ ਜਾਂਦਾ ਹੁੰਦਾ ਹੈ। ਦੂਸਰੇ ਨੰਬਰ ਤੇ ਜਿਹੜੀਆਂ ਕਣਕਾਂ ਦੇ 60 ਦਿਨਾਂ ਤੋਂ ਬਾਅਦ ਦੇ ਵਿੱਚ ਵੀ ਨਦੀਨ ਨਹੀਂ ਮਰੇ, ਤਾਂ ਮੇਰੀ ਤੁਹਾਨੂੰ ਇਹੋ ਹੀ ਸਲਾਹ ਹੈ ਕਿ ਤੁਸੀਂ ਕਣਕ ਦੇ ਉੱਤੇ ਕੋਈ ਵੀ ਸਪਰੇਅ ਨਾ ਕਰੋ। ਜੇਕਰ ਕੋਈ ਵੀ ਸਪਰੇਅ ਕਰੋਗੇ ਤਾਂ ਉਹਦੇ ਨਾਲ ਕਣਕ ਦਾ ਝਾੜ ਬਹੁਤ ਵੱਡੇ ਪੱਧਰ ਤੇ ਘਟ ਜਾਣਾ ਹੈ। ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਨਹੀਂ ਆਊਗਾ, ਪਰ ਵੱਡਾ ਇੱਕ ਝਟਕਾ ਕਣਕ ਨੂੰ ਲੱਗੇਗਾ ਜਿਹੜਾ ਬਹੁਤ ਜ਼ਿਆਦਾ ਵੱਡੇ ਹੱਦ ਤੱਕ ਤੁਹਾਡੀ ਕਣਕ ਦਾ ਝਾੜ ਘਟਾ ਜਾਊਗਾ। ਉਹਦੇ ਨਾਲੋਂ ਵਧੀਆ ਗੱਲ ਇਹ ਹੈ ਕਿ ਆਪਾਂ ਜੇ ਲੇਬਰ ਲਾ ਸਕਦੇ ਹਾਂ ਤਾਂ ਸਭ ਤੋਂ ਜਿਹੜੀ ਵਧੀਆ ਗੱਲ ਹੈ ਕਿ ਆਪਾਂ ਲੇਬਰ ਦੇ ਨਾਲ ਉਹ ਜਿਹੜੇ ਨਦੀਨ ਨੇ ਉਹਨਾਂ ਨੂੰ ਕਢਵਾ ਦਈਏ। ਜਿਹੜੀਆਂ ਕਣਕਾਂ ਤੀਲੀ ਤੀਲੀ ਖਲੋਤੀਆਂ ਨੇ, ਜਿਨ੍ਹਾਂ ਨੇ ਹਾਲੇ ਤੱਕ ਵੀ ਫੁਟਾਰਾ ਨਹੀਂ ਕੀਤਾ, 60-60 ਦਿਨਾਂ ਦੇ ਲਾਗੇ ਚਾਗੇ ਹੋ ਚੁੱਕੀਆਂ ਨੇ, ਜਾਂ ਫਿਰ ਜਿਹੜੀਆਂ ਕਣਕਾਂ ਨਦੀਨ ਨਾਸ਼ਕਾਂ ਦੇ ਨਾਲ ਸੜ ਗਈਆਂ ਨੇ, ਸਖਤ ਨਦੀਨ ਨਾਸ਼ਕ ਆਪਾਂ ਕੀਤੇ ਨੇ, ਵੀਡੀਸਾਈਡ ਕੀਤੇ ਨੇ, ਉਹਨਾਂ ਦੇ ਕਾਰਨ ਸੜ ਗਈਆਂ ਨੇ, ਉਹਨਾਂ ਦੇ ਵਾਸਤੇ ਇੱਕ ਸਭ ਤੋਂ ਵਧੀਆ ਫਾਰਮੂਲਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਲੱਗਾ, ਜਿਹਦੀ ਵਰਤੋਂ ਪਿਛਲੇ ਦਿਨਾਂ ਦੇ ਵਿੱਚ ਹਜ਼ਾਰਾਂ ਕਿੱਲਿਆਂ ਦੇ ਉੱਤੇ ਲਗਭਗ ਕੀਤੀ ਹੈ ਆਪਾਂ, ਤੇ ਬਿਲਕੁਲ ਤੁਹਾਨੂੰ 5-4 ਦਿਨਾਂ ਦੇ ਅੰਦਰ ਅੰਦਰ ਇਹਦੇ ਰਿਜ਼ਲਟ ਜਿਹੜੇ ਨੇ ਵੇਖਣ ਨੂੰ ਕਣਕ ਦੇ ਉੱਤੇ ਮਿਲ ਜਾਣਗੇ। ਸੋ ਜਿਹੜਾ ਵੀ ਤੁਹਾਡਾ ਕੋਈ ਕਿੱਲਾ ਤੁਹਾਨੂੰ ਥੋੜਾ ਜਿਹਾ ਕਮਜ਼ੋਰ ਲੱਗਦਾ ਹੈ, ਜਾਂ ਜਿਹੜੀ ਤੁਹਾਡੀ ਕੋਈ ਕਣਕ ਹੌਲੀ ਹੈ ਜਾਂ ਨਦੀਨ ਨਾਸ਼ਕ ਦੇ ਕਾਰਨ ਸੜ ਗਈ ਹੈ, ਉਹਦੇ ਵਿੱਚ ਤੁਸੀਂ 200 ਗ੍ਰਾਮ ਚਲੇਟਡ ਜ਼ਿੰਕ ਲੈਣੀ ਹੈ, 250 ਗ੍ਰਾਮ ਤੁਸੀਂ 250 ml sorry ਲੈਣਾ ਹੈ ਤੁਸੀਂ ਜਿਬਰੈਲਿਕ ਐਸਿਡ, ਤੇ 2 ਕਿਲੋ ਲੈਣਾ ਹੈ ਤੁਸੀਂ ਮੈਗਨੀਸ਼ੀਅਮ ਸਲਫੇਟ। ਫਿਰ ਤੋਂ ਦੁਬਾਰੇ ਤੁਸੀਂ ਸੁਣ ਲਓ, 200 ਗ੍ਰਾਮ ਲੈਣੀ ਹੈ ਚਲੇਟਡ ਜ਼ਿੰਕ, 250 ml ਲੈਣਾ ਹੈ ਜਿਬਰੈਲਿਕ ਐਸਿਡ ਤੇ 2 ਕਿਲੋ ਲੈਣਾ ਹੈ ਆਪਾਂ ਮੈਗਨੀਸ਼ੀਅਮ ਸਲਫੇਟ। ਇਹ ਜਿਹੜੀਆਂ ਤਿੰਨ ਚੀਜ਼ਾਂ ਨੇ ਖਾਸ ਕਰਕੇ ਸੜੀਆਂ ਕਣਕਾਂ ਦੇ ਵਾਸਤੇ ਸਭ ਤੋਂ ਵਧੀਆ ਮਲਮ ਨੇ, ਸਭ ਤੋਂ ਵਧੀਆ ਮਲਮ ਦਾ ਕੰਮ ਕਰਦੀਆਂ ਨੇ। ਜੇਕਰ ਇਹ ਸਪਰੇਅ ਤੁਸੀਂ ਕਣਕ ਦੇ ਉੱਤੇ ਕਰਦੇ ਹੋ ਤਾਂ ਦੋ ਸਪਰੇਆਂ ਕਰਨ ਦੇ ਨਾਲ ਤੁਹਾਡੀ ਕਣਕ ਬਿਲਕੁਲ ਉਹਦਾ ਰੰਗ ਤੁਹਾਨੂੰ ਪਛਾਣ ਦੇ ਵਿੱਚ ਨਹੀਂ ਆਊਗਾ, ਇੰਨਾ ਜ਼ਿਆਦਾ ਉਹਦਾ ਰੰਗ ਬਦਲ ਜਾਊਗਾ। ਜਿਹੜੀਆਂ ਸੜੀਆਂ ਕਣਕਾਂ ਨੇ, ਜਿਹੜੀਆਂ ਤੀਲੀ ਤੀਲੀ ਕਣਕਾਂ ਖਲੋਤੀਆਂ ਨੇ, ਫੁਟਾਰਾ ਘੱਟ ਕੀਤਾ ਹੈ, ਉਹਨਾਂ ਦੇ ਉੱਤੇ ਇੱਕ ਵਾਰ ਤੁਸੀਂ ਇਹ ਜਿਹੜੀ ਸਪਰੇਅ ਆ ਜ਼ਰੂਰ ਕਰ ਲਿਓ ਜੇ, ਤਾਂ ਤੁਹਾਡੀ ਕਣਕ ਦੇ ਵਿੱਚ ਜੋ ਜੋ ਵੀ ਦਿੱਕਤ ਹੈ, ਖਾਸ ਕਰਕੇ ਹੁਣ ਮੌਸਮ ਜਿਹੜਾ ਇੱਕਦਮ ਜ਼ਿਆਦਾ ਠੰਡਾ ਹੋ ਗਿਆ ਹੈ, ਇਹਦੇ ਨਾਲ ਕਣਕ ਦੇ ਵਿੱਚ ਯੂਰੀਆ ਜਿਹੜੀ ਪਹਿਲਾਂ 6 ਦਿਨਾਂ ਦੇ ਵਿੱਚ ਲੱਗ ਜਾਂਦੀ ਸੀ, ਹੁਣ ਉਹਨੂੰ 12-12 ਦਿਨ ਲੱਗਦੇ ਨੇ। ਕਲੋਰੋਫਿਲ ਬਣਦੀ ਨਹੀਂ ਗੀ, ਧੁੱਪ ਨਿਕਲਦੀ ਨਹੀਂ ਗੀ, ਜਿਹਦੇ ਕਾਰਨ ਕਣਕਾਂ ਜ਼ਿਆਦਾਤਰ ਜਿਹੜੀਆਂ ਕਮਜ਼ੋਰ ਹੁੰਦੀਆਂ ਨੇ। ਪਰ ਜੇਕਰ ਇਹ ਸਪਰੇਅ ਤੁਸੀਂ ਕਰੋਗੇ, ਧੁੰਦ ਦੇ ਵਿੱਚ ਵੀ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਤਾਂ ਇਹਦੇ ਨਾਲ ਕਣਕਾਂ ਨੂੰ ਕਾਫੀ ਜ਼ਿਆਦਾ ਹੱਦ ਤੱਕ ਰਾਹਤ ਮਿਲੇਗੀ। ਕਲੋਰੋਫਿਲ ਜਿਹੜੀ ਹੈ ਉਹਨਾਂ ਦੇ ਵਿੱਚ ਬਣੇਗੀ ਪੌਦਿਆਂ ਦੇ ਵਿੱਚ, ਤੇ ਜਿਹੜੀਆਂ ਕਮਜ਼ੋਰ ਕਣਕਾਂ ਨੇ ਉਹਨਾਂ ਦੇ ਵਿੱਚ ਵੀ ਜਾਨ ਪੈ ਜਾਊਗੀ ਜੇਕਰ ਇਹ ਤਰੀਕਾ ਤੁਸੀਂ ਵਰਤਦੇ ਜੇ। ਸੋ ਠੰਡ ਠੁੰਡ ਨੂੰ ਛੱਡ ਦਿਓ ਦੋਸਤੋ, ਠੰਡ ਬਹੁਤੀ ਕੋਈ ਇੰਨੀ ਜ਼ਿਆਦੀ ਹੈਗੀ ਨਹੀਂ ਗੀ। ਇਹ ਠੰਡ ਜਿਹੜੀ ਇਹ ਕਣਕ ਦੇ ਵਾਸਤੇ ਬਹੁਤ ਵਧੀਆ ਘਿਓ ਦਾ ਕੰਮ ਕਰਦੀ ਏ ਜਿਹੜੀ ਹੁਣ ਪਈ ਜਾਂਦੀ ਏ ਠੰਡ। ਤੇ ਮਿਹਨਤ ਆਪਾਂ ਜੀ ਤੋੜ ਭਰਪੂਰ ਮਿਹਨਤ ਕਰਨੀ ਹੈ ਤਾਂ ਜੋ ਅੱਗੇ ਜਾ ਕੇ ਕੋਈ ਆਪਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਆਪਣੀ ਗੁਰਬਾਣੀ ਵੀ ਕਹਿੰਦੀ ਏ ਕਿ ਮਿਹਨਤ ਕਰ, ਫਲ ਦੀ ਚਿੰਤਾ ਨਾ ਕਰ, ਝਾੜ ਦੀ ਚਿੰਤਾ ਨਾ ਕਰੋ, ਤੁਸੀਂ ਮਿਹਨਤ ਕਰੋ, ਝਾੜ ਚੰਗਾ ਆ ਜਾਊਗਾ, ਮਾੜਾ ਆ ਜਾਊਗਾ, ਉਹ ਤਾਂ ਚੱਲਦਾ ਹੀ ਰਹਿੰਦਾ ਹੈ। ਪਰ ਸੇਵਾ ਕਰੋ ਆਪੋ ਆਪਣੀਆਂ ਫਸਲਾਂ ਦੀ। ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਕਿਸਾਨਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ ਜੇ। ਸ਼ੇਅਰ ਕਰਨ ਲਈ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ, ਸਾਡੇ ਨਾਲ ਜੁੜਨ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।